ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ ਬਾਰਾਂ। ਦਰਗਾਹੀ ਭੰਡਾਰੀਆ ਸਿੱਖ ਨੂੰ ਉਪਦੇਸ਼। ਇੱਕ ਸਿੱਖ ਜਿਸ ਦਾ ਨਾਮ ਦਰਗਾਹੀ ਭੰਡਾਰੀਆ ਕਿਹਾ ਜਾਂਦਾ ਸੀ, ਗੁਰੂ ਜੀ ਦੇ ਦਰਸ਼ਨਾਂ ਨੂੰ ਆ ਕੇ ਮੱਥਾ ਟੇਕਿਆ। ਪ੍ਰਸ਼ਨ ਕੀਤੇ, ਗੁਰੂ ਜੀ ਨੇ ਯੋਗ ਉੱਤਰ ਦੇ ਕੇ ਉਸ ਨੂੰ ਨਿਹਾਲ ਕਰ ਦਿੱਤਾ। ਗੁਰੂ ਘਰ ਦਾ ਸ਼ਰਧਾਲੂ ਸਿੱਖ ਬਣ ਗਿਆ। ਭਾਈ ਜਮਾਲ ਨੂੰ ਉਪਦੇਸ਼। ਗੁਰੂ ਜੀ ਦਾ ਜਸ ਸੁਣ ਕੇ ਭਾਈ ਜਮਾਲ ਸ਼ਰਨ ਆਇਆ। ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਗੁਰਸਿੱਖੀ ਦਾ ਉਪਦੇਸ਼ ਦਿਓ ਜਿਸ ਤੋਂ ਸੰਸਾਰ ਸਾਗਰ ਤੋਂ ਪਾਰ ਹੋ ਜਾਈਏ। ਗੁਰੂ ਜੀ ਨੇ ਉਸ ਨੂੰ ਕਈ ਪ੍ਰਸ਼ਨਾਂ ਦਾ ਉੱਤਰ ਦੇ ਕੇ ਸਤਨਾਮ ਦਾ ਉਪਦੇਸ਼ ਦਿੱਤਾ। ਭਾਈ ਜਮਾਲ ਪੂਰਨ ਸ਼ਰਧਾਲੂ ਗੁਰੂ ਜੀ ਦਾ ਸਿੱਖ ਬਣਿਆ। ਭਾਈ ਕੂਕੇ ਤੋਂ ਭਾਈ ਅਨੰਤਾ ਨੂੰ ਉਪਦੇਸ਼। ਭਾਈ ਕੂਕੇ ਤੇ ਭਾਈ ਅਨੰਤਾ ਗੁਰੂ ਜੀ ਦੀ ਸ਼ਰਨ ਨੂੰ ਪ੍ਰਾਪਤ ਹੋਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੜਾਹ ਪ੍ਰਸ਼ਾਦ ਉੱਤਮ ਭੋਜਨ ਬਣਾਇਆ ਹੈ, ਹੋਰ ਭੋਜਨ ਕਿਉਂ ਨਹੀਂ ਪ੍ਰਚਲਿਤ ਕੀਤੇ? ਗੁਰੂ ਜੀ ਨੇ ਕਿਹਾ ਕਿ ਕੜਾਹ ਪ੍ਰਸ਼ਾਦ ਮਿੱਠਾ ਤੇ ਨਰਮ ਹੈ। ਦੂਸਰਾ ਸੁਖੀ ਭੋਜਨ ਹੈ, ਜਿਹੜਾ ਜਿਹਾ ਵੀ ਜਿੰਨਿਆਂ ਨੂੰ ਮਰਜ਼ੀ ਹੈ ਵਰਤਾ ਦਿਓ। ਤੀਸਰਾ ਪ੍ਰਚਲਿਤ ਕਰਨਾ ਹੁੰਦਾ ਹੈ, ਜਿਹੜਾ ਭੋਜਨ ਮਰਜ਼ੀ ਹੈ ਕਰ ਦਿੱਤਾ ਜਾਵੇ। ਹੋਰ ਕਈ ਸ਼ੰਕਾ ਨਿਵਰਤ ਕਰਕੇ ਗੁਰੂ ਜੀ ਨੇ ਸਤਨਾਮ ਦਾ ਉਪਦੇਸ਼ ਦਿੱਤਾ। ਭਾਈ ਤੁਲਸੀਆ ਨੂੰ ਉਪਦੇਸ਼। ਭਾਈ ਤੁਲਸੀਆ, ਭਾਈ ਤੀਰਥਾ ਗੁਰੂ ਜੀ ਪਾਸ ਹਾਜ਼ਰ ਹੋਏ। ਕਈ ਤਰ੍ਹਾਂ ਦੇ ਪ੍ਰਸ਼ਨ ਉੱਤਰ ਕੀਤੇ। ਗੁਰੂ ਜੀ ਪ੍ਰੇਮ ਪੂਰਵਕ ਸਭ ਦਾ ਨਿਰਣਾ ਕਰਕੇ ਦੱਸਿਆ। ਦੋਨਾਂ ਦਾ ਮਨ ਸ਼ੁੱਧ ਹੋ ਗਿਆ। ਫਿਰ ਗੁਰੂ ਜੀ ਪਾਸੋਂ ਸਤਨਾਮ ਦਾ ਉਪਦੇਸ਼ ਲੈ ਕੇ ਨਿਹਾਲ ਹੋ ਗਏ। ਭਾਈ ਧਿੰਗਣ, ਭਾਈ ਮਧੂ ਨਲ ਨੀਲ ਦਾ ਅਵਤਾਰ। ਭਾਈ ਧਿੰਗਣ, ਭਾਈ ਮਧੂ ਤਰਖਾਣ ਸਿੱਖ ਗੁਰੂ ਜੀ ਦੇ ਪਾਸ ਹੀ ਰਹਿੰਦੇ ਸਨ। ਲੰਗਰ ਦੀਆਂ ਲੱਕੜੀਆਂ ਚੀਰਨੀਆਂ, ਮੰਜੇ ਚੌਂਕੀਆਂ ਬਣਾਉਣੇ, ਗੁਰੂ ਘਰ ਵਿੱਚ ਦੇਣੀਆਂ, ਹੋਰ ਸਿੱਖਾਂ ਦਾ ਕੰਮ ਕਰ ਦੇਣਾ ਅਤੇ ਆਦਿਕ ਸੇਵਾ ਕਰਦੇ ਸਨ। ਬ੍ਰਹਮ ਗਿਆਨੀ ਇਹਨਾਂ ਦਾ ਨਾਮ ਪਿਆ ਹੋਇਆ ਸੀ। ਜਦ ਇਹਨਾਂ ਦੋਹਾਂ ਦਾ ਅੰਤ ਸਮਾਂ ਆਇਆ ਤਾਂ ਪਹਿਲਾਂ ਇਹਨਾਂ ਸ੍ਰੀ ਅੰਮ੍ਰਿਤਸਰ ਵਿੱਚ ਇਸ਼ਨਾਨ ਕੀਤਾ, ਫਿਰ ਆਪਣੇ ਡੇਰੇ ਵਿੱਚ ਬਿਸਤਰੇ ਕਰਕੇ ਗੁਰੂ ਜੀ ਦੇ ਦਰਸ਼ਨ ਨੂੰ ਆਏ। ਦਰਸ਼ਨ ਕਰਕੇ ਮੁਖੀ ਮੁਖੀ ਸਿੱਖਾਂ ਨੂੰ ਲਿਜਾ ਕੇ ਪ੍ਰਸ਼ਾਦ ਛਕਾਇਆ। ਸਭ ਦੀ ਪ੍ਰਸੰਨਤਾ ਪਾ ਕੇ ਆਪੋ ਆਪਣਿਆਂ ਬਿਸਤਰਿਆਂ ਤੇ ਬੈਠ ਗਏ। ਗੁਰੂ ਜੀ ਦੇ ਚਰਨਾਂ ਦਾ ਧਿਆਨ ਕਰਕੇ ਜੋਤ ਨਾਲ ਜੋਤ ਮੇਲ ਦਿੱਤੀ। ਸਿੱਖ ਸੰਗਤ ਇਹ ਕੌਤਕ ਦੇਖ ਕੇ ਅਚਰਜ ਰਹਿ ਗਈ। ਜਦ ਸੰਸਕਾਰ ਕਰਨ ਲਈ ਬਾਹਰ ਗਏ ਤਾਂ ਗੁਰੂ ਜੀ ਵੀ ਘੋੜੇ ਤੇ ਚੜ੍ਹ ਕੇ ਉੱਥੇ ਪਹੁੰਚੇ।
ਗੁਰੂ ਜੀ ਬੋਲੇ, ਸਾਧ ਸੰਗਤ ਜੀ, ਇਹ ਦੋਨੋਂ ਨਲ ਨੀਲ ਦਾ ਅਵਤਾਰ ਸਨ। ਸ਼੍ਰੀ ਰਾਮਚੰਦਰ ਜੀ ਅੱਗੇ ਜਦ ਨੀਲ ਨੇ ਸਮੁੰਦਰ ਤੇ ਪੱਥਰ ਤਾਰ ਕੇ ਤਰਾ ਕੇ ਪੁਲ ਬੱਧਾ ਸੀ ਤਾਂ ਸ਼੍ਰੀ ਰਾਮ ਜੀ ਨੇ ਕਿਹਾ, ਜਿਸ ਚੀਜ਼ ਦੀ ਇੱਛਾ ਹੈ ਸੋ ਮੰਗੋ। ਨਲ ਨੀਲ ਜੀ ਬੋਲੇ, ਸਾਨੂੰ ਬ੍ਰਹਮ ਗਿਆਨ ਦੀ ਇੱਛਾ ਹੈ। ਤਦ ਸ਼੍ਰੀ ਰਾਮ ਜੀ ਨੇ ਕਿਹਾ, ਅੱਛਾ, ਕਲਯੁਗ ਵਿੱਚ ਤੁਸੀਂ ਜਨਮ ਧਾਰਨਾ, ਅਸੀਂ ਤੁਹਾਨੂੰ ਬ੍ਰਹਮ ਗਿਆਨ ਹੀ ਦੇਵਾਂਗੇ। ਸੋ ਹੁਣ ਇਹਨਾਂ ਜਨਮ ਧਾਰਿਆ ਸੀ ਤੇ ਇਹਨਾਂ ਨੂੰ ਅਸਾਂ ਬ੍ਰਹਮ ਗਿਆਨ ਦਿੱਤਾ ਹੈ। ਭਾਈ ਬਨਵਾਲੀ ਤੇ ਭਾਈ ਪਰਸਰਾਮ ਨੂੰ ਉਪਦੇਸ਼। ਭਾਈ ਬਨਵਾਲੀ ਤੇ ਭਾਈ ਪਰਸਰਾਮ ਦੋ ਵੈਦ ਸਨ। ਗੁਰੂ ਘਰ ਦੇ ਸ਼ਰਧਾਲੂ ਸਿੱਖ ਸਭ ਦਵਾਈ ਗੁਰੂ ਨਿਮਿਤ ਹੀ ਰੋਗੀਆਂ ਨੂੰ ਦਿੰਦੇ ਸਨ। ਕਿਸੇ ਪਾਸੋਂ ਪੈਸਾ ਨਹੀਂ ਸੀ ਲੈਂਦੇ, ਆਪਣੀ ਕਿਰਤ ਕਰਕੇ ਗੁਜ਼ਾਰਾ ਕਰਦੇ ਸਨ। ਇੱਕ ਦਿਨ ਸ੍ਰੀ ਗੁਰੂ ਜੀ ਅੱਗੇ ਉਹਨਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਭ ਤੋਂ ਵੱਡੀ ਮਹਿਮਾ ਆਪ ਸਤ ਸੰਗਤ ਦੀ ਕਹਿੰਦੇ ਹੋ, ਇਸ ਦਾ ਕੀ ਕਾਰਨ ਹੈ? ਗੁਰੂ ਜੀ ਬੋਲੇ, ਜਿਸ ਤਰ੍ਹਾਂ ਤੁਸੀਂ ਵੈਦ ਹੋ, ਰੋਗ ਨੂੰ ਪਛਾਣ ਕੇ ਉਸ ਦੇ ਮੁਤਾਬਕ ਦਵਾ ਤੇ ਗਿਜ਼ਾ ਦਿੰਦੇ ਹੋ ਤਾਂ ਰੋਗੀ ਰਾਜੀ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਤ ਸੰਗਤ ਵੈਦ ਹੈ। ਸਤ ਸੰਗਤ ਉੱਦਮ ਮੱਧਮ ਕਨਿਸ਼ਟ ਪੁਰਸ਼ ਨੂੰ ਵਿਚਾਰ ਕੇ ਉਸ ਤਰ੍ਹਾਂ ਦਾ ਉਪਦੇਸ਼ ਤੇ ਸੇਵਾ ਦੱਸਦੀ ਹੈ ਤੇ ਉਸ ਪੁਰਸ਼ ਨੂੰ ਕਲਿਆਣ ਹੋ ਜਾਂਦੀ ਹੈ। ਇਸ ਪ੍ਰਕਾਰ ਦੇ ਦ੍ਰਿਸ਼ਟਾਂਤ ਦੇਖ ਕੇ ਗੁਰੂ ਜੀ ਨੇ ਦੋਨਾਂ ਦਾ ਸੰਸਾ ਦੂਰ ਕੀਤਾ। ਭਾਈ ਤੀਰਥਾ ਨੂੰ ਉਪਦੇਸ਼। ਇੱਕ ਸਿੱਖ ਤੀਰਥਾ ਨਾਮ ਕਰਕੇ ਪਾਤਸ਼ਾਹੀ ਲਸ਼ਕਰ ਵਿੱਚ ਨੌਕਰੀ ਸੀ। ਉਨ ਸਮੇਂ ਅਨੁਸਾਰ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕਿਸੇ ਵਕਤ ਫੁਰਸਤ ਨਹੀਂ ਮਿਲਦੀ, ਪਰ ਅਧੀਨੀ ਹੈ ਆਪ, ਉਹ ਉਪਦੇਸ਼ ਬਖਸ਼ੋ ਜਿਸ ਤੋਂ ਸਹਿਜ ਹੀ ਮੋਖ ਹੋ ਜਾਵੇ। ਗੁਰੂ ਜੀ ਬੋਲੇ, ਸਵਾਸ ਸਵਾਸ ਸਤਨਾਮ ਦਾ ਜਾਪ ਹਿਰਦੇ ਵਿੱਚ ਕਰੀ ਜਾਓ ਤੇ ਆਏ ਗਏ ਸਤ ਸੰਗਤ ਦੀ ਯਥਾ ਯੋਗ ਸੇਵਾ ਕਰੋ ਤਾਂ ਸੱਤੇ ਹੀ ਕਲਿਆਣ ਹੋ ਜਾਵੇਗੀ। ਭਾਈ ਭਾਵਾ ਭਾਈ ਧੀਰੋ ਨੂੰ ਉਪਦੇਸ਼। ਭਾਈ ਭਾਵਾ ਭਾਈ ਧੀਰੋ ਉਜੈਨ ਵਿੱਚ ਵਸਦੇ ਸਨ। ਗੁਰੂ ਜੀ ਦੀ ਭਗਤੀ ਵਿੱਚ ਤਤਪਰ ਸਨ। ਕਥਾ ਕੀਰਤਨ ਸਤਸੰਗਤ ਦੀ ਸੇਵਾ ਕਰਨੀ ਆਪਣਾ ਮੁੱਖ ਧਰਮ ਸਮਝਦੇ ਸਨ। ਸਾਲ ਵਿੱਚ ਦੋ ਵੇਰਾਂ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਕਰਦੇ। ਇੱਕ ਦਿਨ ਭਾਈ ਧੀਰੋ ਨੇ ਗੁਰੂ ਜੀ ਤੋਂ ਪੁੱਛਿਆ, ਮਹਾਰਾਜ, ਸੰਤਾਂ ਦੇ ਲੱਛਣ ਕੀ ਹਨ? ਗੁਰੂ ਜੀ ਨੇ ਮੁੱਖ ਵਾਕ ਉਚਾਰਿਆ। ਇਸ ਦਾ ਭਾਵ ਅਰਥ ਸੁਣ ਕੇ ਭਾਈ ਧੀਰੋ ਨੇ ਨਮਸਕਾਰ ਕੀਤੀ। ਗੁਰਸਿੱਖਾਂ ਨੂੰ ਉਪਦੇਸ਼। ਭਾਈ ਸੰਗਤ ਦਾਸ, ਭਾਈ ਭਗਵਾਨ ਦਾਸ, ਭਾਈ ਕਟਾਰੂ, ਪ੍ਰਿਥੀਮਲ ਆਦਿਕ ਇਕੱਠੇ ਹੋ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮਨ ਸੁੱਧ ਨਹੀਂ ਹੁੰਦਾ, ਕੀ ਕਾਰਨ ਹੈ? ਗੁਰੂ ਜੀ ਬੋਲੇ, ਤੁਸੀਂ ਅੰਤਸ ਵਿੱਚ ਹਉਮੈ ਨੂੰ ਕੱਢੋ ਤਾਂ ਮਨ ਸ਼ੁੱਧ ਹੋ ਜਾਵੇਗਾ। ਜਿਸ ਤਰ੍ਹਾਂ ਖੂਹ ਵਿੱਚ ਬਿੱਲੀ ਡਿੱਗ ਕੇ ਮਰ ਜਾਵੇ ਤਾਂ ਜਲ ਵਿੱਚ ਬਦਬੂ ਪੈਦਾ ਹੋ ਜਾਂਦੀ ਹੈ। ਭਾਵੇਂ ਕਿੰਨਾ ਹੀ ਪਾਣੀ ਖੂਹ ਵਿੱਚੋਂ ਕੱਢੀ ਜਾਓ, ਬੋ ਨਹੀਂ ਜਾਵੇਗੀ, ਜਿੰਨਾ ਚਿਰ ਉਸ ਮੋਈ ਬਿੱਲੀ ਨੂੰ ਨਾ ਕੱਢੋਗੇ। ਇਸੇ ਤਰ੍ਹਾਂ ਹਉਮੈ ਵੱਡਾ ਰੋਗ ਹੈ, ਇਸ ਦੇ ਨਾਸ ਕੀਤਿਆਂ ਹੀ ਮਨ ਸ਼ੁੱਧ ਹੁੰਦਾ ਹੈ। ਇਸ ਪ੍ਰਕਾਰ ਸਮਝਾ ਕੇ ਸਭ ਨੂੰ ਗੁਰੂ ਜੀ ਨੇ ਸਤਨਾਮ ਦਾ ਉਪਦੇਸ਼ ਦਿੱਤਾ। ਭਾਈ ਮਾਹੀਏ ਨੂੰ ਉਪਦੇਸ਼। ਭਾਈ ਮਾਹੀਆ ਗੁਰੂ ਜੀ ਦੇ ਦਰਸ਼ਨ ਨੂੰ ਆਇਆ, ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਉੱਤਮ ਗੁਰਮੁਖ ਕੌਣ ਹੈ? ਗੁਰੂ ਜੀ ਬੋਲੇ, ਜੋ ਸਿੱਖ ਸਤਿਗੁਰਾਂ ਦੇ ਉਪਦੇਸ਼ ਨੂੰ ਜਪਦਾ ਹੈ, ਜਥਾ ਲਾਭ ਤੇ ਸੰਤੋਖ ਕਰਕੇ ਪ੍ਰਸੰਨ ਰਹਿੰਦਾ ਹੈ, ਸਿੱਖ ਸੁੱਖ ਦੁੱਖ ਨੂੰ ਸਰੀਦਾ ਭੋਗ ਸਮਝ ਕੇ ਇੱਕ ਰਸ ਵਰਤਦਾ ਹੈ, ਹਰਖ ਸੋਗ ਨੂੰ ਕਰਮਾਂ ਅਨੁਸਾਰ ਸਮਝ ਕੇ ਸਮਾਨ ਰਹਿੰਦਾ ਹੈ, ਨਿਸ਼ਕਾਮ ਭਗਤੀ ਕਰਦਾ ਹੈ, ਸਭ ਵਿਖੇ ਸਵੈ ਆਤਮਾ ਸਮਝ ਕੇ ਸੇਵਾ ਕਰਦਾ ਹੈ, ਉਹ ਅਤਮ ਉੱਤਮ ਗੁਰਮੁਖ ਕਿਹਾ ਜਾਂਦਾ ਹੈ। ਭਾਈ ਚੂੜ ਨੂੰ ਉਪਦੇਸ਼ ਦੇਣਾ। ਭਾਈ ਚੂੜ ਲਖਨਊ ਦੇ ਵਸਣ ਵਾਲਾ, ਗੁਰੂ ਘਰ ਦਾ ਪ੍ਰੇਮੀ, ਸਵਾਸ ਸਵਾਸ ਸਤਨਾਮ ਦਾ ਨਾਮ ਜਪਣ ਵਾਲਾ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਗੁਰੂ ਜੀ ਅੱਗੇ ਮਨ ਦੀਆਂ ਕਈ ਸ਼ੰਕਾ ਕੀਤੀਆਂ। ਗੁਰੂ ਜੀ ਨੇ ਸਭ ਦਾ ਯਥਾਯੋਗ ਉੱਤਰ ਦੇ ਕੇ ਉਸ ਦਾ ਸਭ ਸੰਸਾ ਦੂਰ ਕੀਤਾ। ਭਾਈ ਚੂੜ ਨਿਹਾਲ ਹੋ ਕੇ ਘਰ ਨੂੰ ਗਿਆ। ਭਾਈ ਭਾਨੇ ਨੂੰ ਉਪਦੇਸ਼। ਭਾਈ ਭਾਨਾ ਜੀ ਪ੍ਰਯਾਗਰਾਜ ਵਿਖੇ ਨਿਵਾਸ ਕਰਨ ਵਾਲਾ ਗੁਰੂ ਘਰ ਦਾ ਪ੍ਰੇਮੀ ਸਿੱਖ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਸਤਨਾਮ ਸ੍ਰੀ ਵਾਹਿਗੁਰੂ ਜਪਦਾ ਹਾਂ ਤਾਂ ਉਧਰ ਦੇ ਲੋਕ ਹਾਸੀ ਕਰਦੇ ਹਨ, ਕਿਉਂਕਿ ਉਧਰ ਸਭ ਦਾ ਰਿਵਾਜ ਰਾਮ ਰਾਮ ਹੈ। ਗੁਰੂ ਜੀ ਬੋਲੇ, ਠੀਕ ਹੈ, ਤੁਸੀਂ ਵੀ ਰਿਵਾਜ ਅਨੁਸਾਰ ਰਾਮ ਰਾਮ ਆਖੋ। ਸਤਨਾਮ ਰਾਮ ਰਾਮ ਸਭ ਇੱਕ ਹਨ, ਮਗਰ ਤੁਸੀਂ ਇੱਕ ਸਤਨਾਮ ਸ੍ਰੀ ਵਾਹਿਗੁਰੂ ਤੇ ਪੱਕਾ ਦ੍ਰਿੜ ਨਿਸ਼ਚਾ ਧਾਰ ਕੇ ਹਿਰਦੇ ਵਿੱਚ ਸਿਮਰਿਆ ਕਰੋ। ਜੋ ਤੁਹਾਡੀ ਜੀਭ ਵੀ ਨਾ ਹਿਲਦੀ ਜਾਪੇ, ਉਸ ਦਾ ਅਯੋਗ ਫਲ ਹੋਵੇਗਾ। ਜਿਸ ਤਰ੍ਹਾਂ ਧਰਤੀ ਦੇ ਅੰਦਰ ਬੀਜ ਬੀਜਿਆ ਹੋਇਆ ਬਹੁਤ ਫਲਦਾ ਹੈ, ਧਰਤੀ ਦੇ ਬਾਹਰ ਪਏ ਬੀਜ ਨੂੰ ਜਾਨਵਰ ਖਾ ਜਾਂਦੇ ਹਨ, ਜੇ ਉੱਗ ਵੀ ਪਏ ਤਾਂ ਫਲਦਾ ਨਹੀਂ ਹੈ। ਜਰੂ ਤਪੇ ਨੂੰ ਉਪਦੇਸ਼। ਉਜੈਨ ਵਿੱਚ ਜਰੂ ਨਾਮ ਕਰਕੇ ਇੱਕ ਤਪਾ ਸਾਧੂ ਰਹਿੰਦਾ ਸੀ, ਜੋ ਗੁਰੂ ਜੀ ਦਾ ਜਸ ਸੁਣ ਕੇ ਦਰਸ਼ਨ ਨੂੰ ਆਇਆ। ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਮਹਾਰਾਜ, ਸਤ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਇੰਦਰੀਆਂ ਨੂੰ ਸਵੈ ਵਿਸ਼ਿਆਂ ਵੱਲੋਂ ਜਿੱਤ ਕੇ ਸ਼ਾਂਤ ਮਨ ਤਪ ਕਰੋ, ਸਵਾਸ ਸਵਾਸ ਰਾਮ ਰਾਮ ਦਾ ਸਿਮਰਨ ਕਰੋ। ਤਪੇ ਨੇ ਬੇਨਤੀ ਕੀਤੀ, ਮਹਾਰਾਜ, ਮਹਾਤਮਾ ਪੁਰਸ਼ ਕਹਿੰਦੇ ਹਨ ਕਿ ਗਿਆਨ ਤੋਂ ਬਿਨਾਂ ਮੋਖ ਨਹੀਂ ਹੁੰਦੀ। ਗੁਰੂ ਜੀ ਬੋਲੇ, ਸੱਚ ਹੈ, ਇਸੇ ਵਾਸਤੇ ਤੁਹਾਨੂੰ ਕਿਹਾ ਹੈ ਕਿ ਸਵਾਸ ਸਵਾਸ ਸ਼ਾਂਤ ਮੁਖ ਹੋ ਕੇ ਹਿਰਦੇ ਵਿੱਚ ਰਾਮ ਰਾਮ ਸਤਨਾਮ ਸਤਨਾਮ ਦਾ ਜਾਪ ਕਰੋ।
ਸਤਸੰਗ ਕਰੋ, ਸਭ ਵਿਖੇ ਆਪਣਾ ਆਤਮਾ ਹੀ ਸਮਝੋ। ਜਿਸ ਵਕਤ ਇਸ ਤਰ੍ਹਾਂ ਦਾ ਸਤ ਅਭਿਆਸ ਦ੍ਰਿੜ ਹੋ ਜਾਵੇਗਾ ਤਾਂ ਆਪ ਤੋਂ ਆਪ ਗਿਆਨ ਪ੍ਰਕਾਸ਼ ਆਵੇਗਾ। ਭਾਈ ਨਵੱਲਾ ਤੇ ਭਾਈ ਨਿਹਾਲਾ ਪਟਨੇ ਨੂੰ ਉਪਦੇਸ਼। ਭਾਈ ਨਵੱਲਾ ਤੇ ਭਾਤੀ ਨਿਹਾਲਾ ਪਟਨੇ ਸ਼ਹਿਰ ਨਿਵਾਸ ਕਰਦੇ ਸਨ। ਗੁਰੂ ਘਰ ਦੇ ਪ੍ਰੇਮੀ ਸਿੱਖ ਸਤਸੰਗ ਕਰਨ ਵਾਲੇ ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਏ। ਕੁਝ ਦਿਨ ਗੁਰੂ ਜੀ ਪਾਸ ਰਹਿ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹੋ, ਉਹ ਉਪਦੇਸ਼ ਦਿਓ ਜਿਸ ਤੋਂ ਪਰੇ ਹੋਰ ਕਰਨ ਯੋਗ ਨਾ ਰਹੇ। ਗੁਰੂ ਜੀ ਬੋਲੇ, ਜੋ ਤੁਸੀਂ ਇਸ ਵਕਤ ਕਰ ਰਹੇ ਹੋ ਸੋ ਇਸ ਤੋਂ ਪਰੇ ਹੋਰ ਕਰਨ ਯੋਗ ਨਹੀਂ ਰਿਹਾ। ਸਤਿਨਾਮ ਦਾ ਸਿਮਰਨ ਕਰੋ, ਧਰਮ ਦੀ ਕਮਾਈ ਕਰਕੇ ਉਸ ਵਿੱਚੋਂ ਦਸਵੰਧ ਗੁਰੂ ਨਿਮਿਤ ਵਰਤੋ, ਸਭ ਦੀ ਰੇਨ ਹੋ ਕੇ ਰਹੋ, ਬਸ ਇਹੀ ਉੱਤਮ ਸਾਧਨ ਹੈ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।